ਕੀ ਇਹ ਜਿਹੜਾ ਫੈਸਲਾ ਹੈਗਾ ਇਹ ਪੋਲੀਟੀਕਲੀ ਮੋਟੀਵੇਟਡ ਹੈਗਾ? ਕਿਉਂਕਿ ਜਿਸ ਤਰੀਕੇ ਦਾ ਰੋਲ ਰਿਹਾ ਹੈਗਾ ਇਹ ਸਰਦਾਰ Ranjit Singh Gohar ਹੋਣਾ ਦਾ, ਪਿਛਲੇ ਆਪਾਂ ਦੇਖਿਆ ਕਿ ਜਦੋਂ ਤੋਂ ਇਹ ਸਾਰਾ ਦੋ ਦਸੰਬਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਖੁੱਲ੍ਹ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਹੱਕ 'ਚ ਬੋਲਦੇ ਰਹੇ ਨੇ, ਜਾਂ ਉਸ ਤੋਂ ਬਾਅਦ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦੇ ਟਿੱਪਣੀਆਂ ਕਰਨੀਆਂ।
ਸੋ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਹਨੇ ਚਾਪਲੂਸੀ ਕਰੀ ਆ ਪਿਛਲੇ ਪੰਜ ਛੇ ਮਹੀਨਿਆਂ ਦੌਰਾਨ, ਔਰ ਉਹ ਤੋਂ ਲੱਗਦਾ ਹੀ ਸੀ, ਵੈਸੇ ਉਹਦਾ ਮਨਸ਼ਾ ਸੀਗਾ ਵੀ ਤਖਤ ਕੇਸਗੜ੍ਹ ਸਾਹਿਬ ਜਾਂ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਮੈਨੂੰ ਕਿਧਰੇ ਲਾ ਦੇਣ ਸੁਖਬੀਰ ਸਿੰਘ ਬਾਦਲ, ਪਰ ਉਹ ਗੱਲ ਨਹੀਂ ਬਣੀ।
ਹੂੰ ਹੂੰ
ਹੁਣ ਇਨਡਾਇਰੈਕਟਲੀ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਲੱਗਣ ਦੀ ਜਿਹੜੀ ਉਹ ਕਰੀ ਹੈਗੀ ਆ। ਔਰ ਮੈਨੂੰ ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ, ਮੈਂ ਕਹਿ ਸਕਦਾ ਵੀ ਉਹ ਧਾਰਮਿਕ ਪੁਰਸ਼ ਨਹੀਂ ਹੈਗੇ।
ਜੀ।
ਉਹ ਪੂਰੀ ਧਰਮ ਦੇ ਬਾਣੇ ਵਿੱਚ ਉਹ ਪੂਰੀ ਤਰ੍ਹਾਂ ਰਾਜਨੀਤੀ ਨੂੰ ਪਰਨਾਏ ਹੋਏ ਵਿਅਕਤੀ ਹੈਗੀ ਆ।
ਤੇ Jathedar Kuldeep Singh Gargaj ਹੋਣੀ ਉਹ ਆਪਣੇ ਆਪ ਨੂੰ ਹੀ ਅਜੇ ਉਹਨਾਂ ਨੂੰ ਵੀ ਆਪਾਂ ਕਹਿ ਲਈਏ ਕਿ ਪੂਰੇ ਤਰੀਕੇ ਦੇ ਨਾਲ ਜਿਹੜਾ ਕੌਮ ਨੇ ਐਕਸੈਪਟ ਨਹੀਂ ਕੀਤਾ ਹੈਗਾ ਜਿਸ ਤਰੀਕੇ ਦੇ ਨਾਲ ਨਿਯੁਕਤੀ ਹੁੰਦੀ ਹੈ।
ਨਹੀਂ ਕਰਿਆ, ਨਹੀਂ ਕਰਿਆ।
ਫਿਰ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਾਰੇ ਜਾਂ ਆਪਾਂ ਕਹਿ ਲਈਏ ਕਿ ਆਉਣ ਵਾਲੇ ਦਿਨਾਂ 'ਚ ਫਿਰ ਫਖਰੇ ਕੌਮ ਵਾਲਾ, ਕਿਉਂਕਿ ਅਕਾਲੀ ਦਲ ਦੀ ਚਾਹੇ ਮਾਘੀ ਵਾਲੀ ਸਟੇਜ ਹੋਵੇ ਜਾਂ ਪਿਛਲੇ ਦਿਨੀ ਹੋਰ ਜਿੰਨੇ ਵੀ ਕੁਛ ਇਕੱਠ ਹੋਏ ਨੇ ਉਹਦੇ ਵਿੱਚ ਬਾਰ-ਬਾਰ ਉਹ ਫਖਰੇ ਕੌਮ ਵਾਲਾ, ਫਿਰ ਉਹ ਵੀ ਮਸਲਾ ਜਿਹੜਾ ਹੈ ਉਹ ਵੀ ਫਿਰ ਦੁਬਾਰਾ ਦਿੱਤਾ ਜਾ ਸਕਦਾ ਹੈ, ਜਾਂ ਜਿਹੜਾ ਫੈਸਲਾ akal takht ਸਾਹਿਬ ਤੋਂ ਦੋ ਦਸੰਬਰ ਨੂੰ ਹੋਇਆ ਸੀ ਉਹ ਫਿਰ ਕੈਂਸਲ ਹੋ ਸਕਦਾ ਹੈ? ਕੀ ਕੁਝ ਚੱਲ ਰਿਹਾ?
ਸੁਖਬੀਰ ਸਿੰਘ ਬਾਦਲ ਨੂੰ ਮੁੜ ਕੇ ਸਿੱਖ ਕੌਮ ਦੇ ਉੱਤੇ ਜਬਰੀ ਥੋਪਣ ਲਈ ਜੋ ਕੁਝ ਵੀ ਕੀਤਾ ਜਾ ਸਕੇਗਾ, ਕਿਉਂਕਿ ਉਹਨਾਂ ਦੀ ਨਿਯੁਕਤੀ ਹੋਈ ਉਹ ਇਸ ਕਾਰਜ ਲਈ ਹੈਗੀ ਹੈ।
ਹੂੰ ਜੀ ਜੀ
ਸੋ ਉਹ ਆਪਣੇ ਆਪਾਂ ਕਹਿ ਸਕਦੀ ਹੈ ਸਾਲਾਂ ਕਿ ਬਹੁਤ ਤਿੱਖੇ ਸ਼ਬਦ ਆ ਵੀ ਉਹ ਜਿਨ੍ਹਾਂ ਨੇ ਉਹਨਾਂ ਨੂੰ ਲਾਇਆ ਹੈਗਾ, ਪਰਮਜੀਤ ਸਿੰਘ ਸਰਨਾ ਤੇ ਸੁਖਬੀਰ ਸਿੰਘ ਬਾਦਲ ਨੇ, ਸੋ ਉਹਨਾਂ ਦਾ ਜਿਹੜਾ ਆ ਜਿਹੜੀ Ranjit Singh Gohar ਵਾਲੀ ਹੈਗੀ ਆ, ਇਹ ਤੋਂ ਸ਼ੁਰੂਆਤ ਹੋ ਗਈ।
ਹੂੰ ਜੀ ਜੀ ਹੂੰ
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣਾ ਪਹਿਲਾ ਕੰਮ ਕਢਾ ਲਿਆ ਕੁਲਦੀਪ ਸਿੰਘ ਗੜਗੱਜ ਤੋਂ। ਹੁਣ ਇਹ ਕਿੱਥੋਂ ਤੱਕ ਜਾਂਦੀ ਆ, ਇਹਨਾਂ ਦੇ ਡਿੱਗਣ ਦੀ ਅਵਸਥਾ ਕਿੰਨੀ ਦੂਰ ਜਾ ਕੇ ਡਿੱਗਦੇ ਆ, ਇਹ ਡਿਪੈਂਡ ਕਰੂਗਾ ਵੀ ਹੁਣ ਗਿਆਨੀ ਕੁਲਦੀਪ ਸਿੰਘ ਨੇ ਜਿਹੜੀ ਗਲਤੀ ਕੀਤੀ ਆ, ਉਸ ਗਲਤੀ ਦੇ ਫਿਰ ਵਿਰੋਧ ਵਿੱਚ ਆ ਜਿਹੜਾ ਹੈਗਾ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਨੇ ਦੁਬਾਰੇ ਗਿਆਨੀ ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਔਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਰਿਹਾ ਹੈ ਨਾ।
ਜੀ ਜੀ ਹੂੰ ਜੀ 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 ਹੂੰ
ਉਸ ਗਲਤੀ ਤੋਂ ਬਾਅਦ ਹੁਣ ਅਕਾਲੀ ਦਲ ਦੀਆਂ ਇੰਸਟਰਕਸ਼ਨਸ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਆ, ਉਹਨਾਂ ਨੇ ਇੱਕ ਤਖਤ ਸ੍ਰੀ ਪਟਨਾ ਸਾਹਿਬ ਦੇ ਖਿਲਾਫ ਆ ਜਿਹੜੀ ਮੁਹਿੰਮ ਵਿੱਢ ਦਿੱਤੀ ਹੋਈ ਹੈ।
ਹੂੰ
ਸੋ ਇਹ ਰਾਜਨੀਤੀ ਚੱਲ ਰਹੀ ਹੈਗੀ ਆ, ਬਹੁਤ ਘਟੀਆ ਰਾਜਨੀਤੀ ਚੱਲ ਰਹੀ ਹੈ। ਇਹਦੇ ਵਿੱਚ ਸਾਡੇ ਤਖਤ ਸਾਹਿਬਾਨ ਦੀ ਜਿਹੜੀ ਮਾਨ ਮਰਿਆਦਾ ਉਹ ਵੱਟੇ ਤੇ ਆ ਰਹੀ ਹੈਗੀ ਆ।
ਹੂੰ ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ Ranjit Singh Gohar ਹੋਣਾ ਦੀ, ਜਿਨ੍ਹਾਂ ਨੂੰ ਵੀ ਇੱਕ ਤਰੀਕੇ ਦਾ ਮੁਆਫ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਜਿਹੜੀ ਸਥਿਤੀ ਹੋਈ ਉਹ ਕਾਫੀ ਜ਼ਿਆਦਾ ਆਪਾਂ ਕਹਿ ਲਈਏ ਕਿ ਪੰਥ ਦੇ ਵਿੱਚ ਦੁਬਿਧਾ ਜੀ ਪੈਦਾ ਕਰਨ ਵਾਲੀ ਹੋਈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ ਜੇ ਕਿਸੇ ਚੀਜ਼ ਤੇ ਫੈਸਲਾ ਹੋਣਾ ਹੁੰਦਾ ਹੈ, ਗੱਲਾਂ ਤੇ ਆ ਰਹੀਆਂ ਨੇ ਕਿ ਦੋਨੋਂ ਪੱਖ ਜਿਹੜੇ ਨੇ ਸੁਣੇ ਜਾਂਦੇ ਨੇ, ਜੇ ਇਦਾਂ ਦਾ ਗੰਭੀਰ ਮਸਲਾ ਹੈਗਾ ਸੀ ਤੇ ਫਿਰ ਕੀ ਉੱਥੇ ਥੋੜੀ ਸੋਚ ਵਿਚਾਰ ਹੋਰ ਨਹੀਂ ਸੀ ਹੋਣੀ ਚਾਹੀਦੀ ਕਿ ਤਿੰਨ ਚਾਰ ਸਿਟਿੰਗ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਇਸ ਨੂੰ ਹੌਲੀ-ਹੌਲੀ ਕੀਤਾ ਜਾਂਦਾ? ਕੀ ਇਹ ਜਿਹੜਾ ਫੈਸਲਾ ਹੈਗਾ ਇਹ ਪੋਲੀਟੀਕਲੀ ਮੋਟੀਵੇਟਡ ਹੈਗਾ? ਕਿਉਂਕਿ ਜਿਸ ਤਰੀਕੇ ਦਾ ਰੋਲ ਰਿਹਾ ਹੈਗਾ ਇਹ ਸਰਦਾਰ Ranjit Singh Gohar ਹੋਣਾ ਦਾ, ਪਿਛਲੇ ਆਪਾਂ ਦੇਖਿਆ ਕਿ ਜਦੋਂ ਤੋਂ ਇਹ ਸਾਰਾ ਦੋ ਦਸੰਬਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਖੁੱਲ੍ਹ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਹੱਕ 'ਚ ਬੋਲਦੇ ਰਹੇ ਨੇ, ਜਾਂ ਉਸ ਤੋਂ ਬਾਅਦ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਤੇ ਟਿੱਪਣੀਆਂ ਕਰਨੀਆਂ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਤੁਹਾਡੀ ਗੱਲ ਬਿਲਕੁਲ ਠੀਕ ਆ, ਇਹ ਪੋਲੀਟੀਕਲੀ ਮੋਟੀਵੇਟਡ ਫੈਸਲਾ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ। ਸੋ ਜੇ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧ ਵੱਲੋਂ ਜਾਂ ਉੱਥੋਂ ਦੇ ਪੰਜ ਸਿੰਘਾਂ ਵੱਲੋਂ ਜੇ ਗਿਆਨੀ ਰਣਜੀਤ ਸਿੰਘ ਦੇ ਖਿਲਾਫ ਕੋਈ ਫੈਸਲਾ ਲਿਆ ਗਿਆ ਸੀ, it means ਕੋਈ ਕਾਰਨ ਤਾਂ ਰਹੇ ਹੋਣਗੇ, ਹਨਾ।
ਹੂੰ
ਇਹ ਤੋਂ ਪਹਿਲਾਂ ਕਿੰਨੀ ਕੁ ਵਾਰ ਹੋਇਆ ਵੀ ਤਖਤ ਸਾਹਿਬ ਦੇ ਜਥੇਦਾਰਾਂ ਨੇ ਇੱਕ ਮਰਿਆਦਾ ਦਾ ਕਰਦਿਆਂ ਹੋਇਆਂ ਵੀ ਕਿਸੇ ਨੂੰ ਛੇਕਿਆ ਹੈ ਜਾਂ ਉੱਥੋਂ ਮਰਿਆਦਾ ਚੋਂ ਹਟਾਇਆ।
ਇੱਦਾਂ ਦਾ ਫੈਸਲਾ ਲਿਆ ਜੀ।
It means Giani Ranjit Singh ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਹੋਣਗੀਆਂ, ਜਿਨ੍ਹਾਂ ਦੇ ਆਧਾਰ ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਉਹਨਾਂ ਨੂੰ ਤਖਤ ਦੀ ਜਿਹੜੀ ਜਥੇਦਾਰੀ ਤੋਂ ਵੀ ਲਾਹਿਆ ਗਿਆ ਔਰ ਖਾਲਸਾ ਪੰਥ ਵਿੱਚੋਂ ਇੱਕ ਤਰ੍ਹਾਂ ਨਾਲ ਬਾਹਰ ਰੱਖਿਆ ਗਿਆ ਸੀਗਾ ਵੀ ਇਹ ਤਖਤ ਦੀ ਸੇਵਾ ਨਹੀਂ ਨਿਭਾ ਸਕਦੇ।
ਜੀ।
ਹੁਣ ਤਖਤ ਤਖਤ ਪਟਨਾ ਸਾਹਿਬ ਜਿਹੜੇ ਜਿਹੜੇ ਪੰਜੇ ਤਖਤ ਨੇ, ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਦੀ ਸੁਪਰੀਮੇਸੀ ਆ ਉਹਦੇ ਵਿੱਚ, ਪਰ ਉਹ ਪੰਜਾਂ ਤਖਤਾਂ ਦੀ ਸਲਾਹ ਨਾਲ, ਪੰਜ ਸਿੰਘਾਂ ਦੀ ਸਲਾਹ ਨਾਲ ਹੀ ਸੁਪਰੀਮੇਸੀ ਦਾ ਸਤਿਕਾਰ ਹੈ ਜਿਹੜਾ ਹੁੰਦਾ ਹੈਗਾ।
ਹੂੰ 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 ਜੀ ਜੀ
ਹੁਣ ਗਿਆਨੀ ਰਣਜੀਤ ਸਿੰਘ ਬਾਰੇ ਫੈਸਲਾ ਲੈਣ ਲੱਗਿਆਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੜਗੱਜ ਸਾਹਿਬ ਵੱਲੋਂ ਜਿਹੜਾ ਹੈਗਾ ਵੀ ਉਹ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕਾਂ, ਉੱਥੋਂ ਦੇ ਪੰਜ ਸਿੰਘਾਂ ਨੂੰ ਇੱਕ ਤਰ੍ਹਾਂ ਨਾਲ ਭਰੋਸੇ ਵਿੱਚ ਲੈਣਾ ਚਾਹੀਦਾ ਸੀ।
ਹੂੰ ਹੂੰ
ਇਹ ਫੈਸਲਾ ਆਪਾਂ ਕਹਿ ਸਕਦੇ ਵੀ ਇੱਕ ਪਾਸੜ ਹੈ, ਪੋਲੀਟੀਕਲੀ ਮੋਟੀਵੇਟਡ ਹੈ।
ਹੂੰ
ਸੋ ਜਿਹੜੇ ਤਖਤ ਤੋਂ ਇਹ ਫੈਸਲਾ ਆਇਆ ਸੀ ਉਹਨੂੰ ਭਰੋਸੇ ਵਿੱਚ ਲਏ ਤੋਂ ਬਿਨਾਂ ਹੀ ਸਿਰਫ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਨੂੰ ਪੁਗਾ ਦਿੱਤਾ ਗਿਆ ਔਰ ਗਿਆਨੀ Ranjit Singh Gohar ਨੂੰ ਜਿਹੜਾ ਹੈਗਾ ਦੋਸ਼ ਮੁਕਤ, ਉਹਨਾਂ ਦੀ ਗੱਲ ਸੁਣੇ ਤੋਂ ਬਿਨਾਂ ਇੱਕ ਇੱਕ ਧਿਰ ਦੀ ਗੱਲ ਸੁਣ ਕੇ ਜਿਹੜਾ ਦੋਸ਼ ਮੁਕਤ ਕਰ ਦਿੱਤਾ ਗਿਆ।
ਹੂੰ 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 ਹੂੰ
ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਜਿਹੜੇ ਰਹਿਬਰ ਨੇ ਜਾਂ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਦਾ ਪੱਖ ਸੁਣੇ ਤੋਂ ਬਿਨਾਂ ਜਿਹੜਾ ਹੈਗਾ ਗਿਆਨੀ ਰਣਜੀਤ ਸਿੰਘ ਨੂੰ ਉਹ ਕਰ ਦਿੱਤਾ ਗਿਆ।
ਹੂੰ
ਜਿਸ ਕਿਸਮ ਦੀ ਭਾਸ਼ਾ ਗਿਆਨੀ ਰਣਜੀਤ ਸਿੰਘ ਨੇ ਬੋਲੀ ਆ ਪਿਛਲੇ ਪੰਜ ਛੇ ਮਹੀਨਿਆਂ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਹੋਰ ਸਾਰੇ ਲੋਕਾਂ ਦੇ ਖਿਲਾਫ, ਉਹਦੇ ਚੋਂ ਇੱਕ ਗੱਲ ਨਜ਼ਰ ਆਉਂਦੀ ਆ ਵੀ ਉਹ ਧਰਮ ਨੂੰ ਪਰਨਾਇਆ ਹੋਇਆ ਵਿਅਕਤੀ ਤਾਂ ਹੈ ਨਹੀਂ।
ਹੂੰ
ਜਿਹੜਾ ਬੰਦਾ ਗੁਰਬਾਣੀ ਦਾ ਗਹਿਰ ਗੰਭੀਰ ਗਿਆਤਾ ਹੋਵੇ, ਜਿਹਦੇ ਜਿਹਦੇ ਰੋਮ ਰੋਮ ਵਿੱਚ ਗੁਰਬਾਣੀ ਵਸਦੀ ਹੋਵੇ, ਜਿਹਦਾ ਇੰਨਾ ਉੱਚਾ ਸੁੱਚਾ ਤੇ ਪਾਕ ਜੀਵਨ ਹੋਵੇ, ਉਹ ਆਪਣੇ ਦੁਸ਼ਮਣ ਲਈ ਵੀ ਇਹ ਸ਼ਬਦ ਨਹੀਂ ਵਰਤਦਾ ਜਿਹੜੇ ਉਹਨੇ ਸਿੱਖਾਂ ਦੇ ਤਖਤ ਤੇ ਰਹਿ ਚੁੱਕੇ ਜਥੇਦਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਰਹਿ ਚੁੱਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲਿਆ।
ਹੂੰ ਹੂੰ
ਉਹ ਪੂਰੀ ਤਰ੍ਹਾਂ ਇੱਕ ਮੁਹੱਲੇ ਦੇ ਰਾਜਨੀਤੀਵਾਨ, ਜਿਹੜਾ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਜਾਂ ਭਾਜਪਾ ਦਾ ਕੋਈ ਮੁਹੱਲੇ ਦਾ ਨੇਤਾ ਹੁੰਦਾ, ਇੱਕ ਮੈਂਬਰ ਆਫ ਕੌਂਸਲ ਦੀ ਚੋਣ ਲੜ ਲਈ ਹੁੰਦੀ ਆ, ਜਿਹੜੀ ਉਸ ਲਾਲਚ ਵਿੱਚ ਬੋਲ ਰਿਹਾ ਹੁੰਦਾ, ਉਹਨੇ ਆਪਣਾ ਪੱਧਰ ਇੰਨਾ ਡੇਗਿਆ ਹੋਇਆ ਸੀ।
ਹੂੰ
ਸੋ ਗਿਆਨੀ ਰਣਜੀਤ ਸਿੰਘ ਨੂੰ ਮੈਂ ਜਿੰਨਾ ਕੁ ਮੈਂ ਧਰਮ ਨੂੰ ਸਮਝਦਾ ਵੀ ਉਹਦੇ ਵਿੱਚ ਧਾਰਮਿਕ ਲੋਕਾਂ ਵਾਲੀ ਕੋਈ ਵੀ ਆਦਤ ਨਹੀਂ ਹੈਗੀ, ਕੋਈ ਵੀ ਉਹਦੇ ਵਿੱਚ ਇਸ ਤਰ੍ਹਾਂ ਦਾ ਸਹਿਜ ਸੰਜਮ ਨਹੀਂ ਹੈ ਜਿੱਥੋਂ ਲੱਗਦਾ ਹੋਵੇ ਵੀ ਇਹ ਗੁਰਬਾਣੀ ਨੇ ਇਹਨੂੰ ਆਪਣੇ ਰੰਗ ਵਿੱਚ ਰੰਗ ਲਿਆ ਹੋਇਆ ਜਾਂ ਗੁਰਬਾਣੀ ਦੇ ਰੰਗ ਵਿੱਚ ਰੱਤੀ ਹੋਈ ਰੂਹ ਆ ਜਿਹੜੀ ਜਿਹੜੀ ਹੈਗੀ ਬਹੁਤ ਉੱਚੇ ਸ਼ਬਦ ਬੋਲ ਰਹੀ ਹੈਗੀ ਆ।
ਹੂੰ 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 ਹੂੰ
ਉਹਦੀ ਸਮੁੱਚੀ ਫੇਸ ਰੀਡਿੰਗ ਅਤੇ ਉਹਦਾ ਸਮੁੱਚਾ ਜਿਹੜਾ ਜੀਵਨ ਹੈਗਾ ਉਹ ਗੁਰਬਾਣੀ ਤੋਂ ਬਹੁਤ ਦੂਰ ਹੈਗਾ।
ਹੂੰ
ਸਿਰਫ ਉਹ ਗੁਰਬਾਣੀ ਨੂੰ ਤੇ ਤਖਤ ਸਾਹਿਬਾਨ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਦੀ ਜਿਹੜੀ ਰਾਜਨੀਤੀ ਆ ਉਹ ਬਹੁਤ ਚੰਗੀ ਤਰ੍ਹਾਂ ਸਿੱਖ ਗਿਆ। ਸੋ ਸਾਡੇ ਨੋਟਿਸ ਵਿੱਚ ਇਹ ਵੀ ਆਇਆ ਸੀਗਾ ਵੀ ਜਦੋਂ ਉਹਨੂੰ ਤਖਤ ਸਾਹਿਬਾਨ ਤੋਂ ਉੱਥੋਂ ਲਾਹਿਆ ਗਿਆ ਤਾਂ ਉਹਨਾਂ ਨੇ ਬਿਹਾਰ ਦੇ ਚੀਫ ਸੈਕਟਰੀ ਤੇ ਪੁਲਿਸ ਦਾ ਮੁਖੀ ਡਾਇਰੈਕਟਰ ਜਨਰਲ ਆਫ ਪੁਲਿਸ ਤੱਕ ਵੀ ਅਪਰੋਚ ਕਰੀ ਆ ਵੀ ਮੈਨੂੰ ਮੁੜ ਕੇ ਤਖਤ ਦਾ ਜਥੇਦਾਰ ਲਾਇਆ ਜਾਵੇ।
ਜੀ ਹੂੰ
It ਮੀਨਸ ਤਖਤ ਦੇ ਜਥੇਦਾਰੀ ਦੀ ਭੁੱਖ ਵਿੱਚ ਉਹ ਇੱਕ ਤਖਤ ਦੇ ਜਥੇਦਾਰ ਦੀ ਮਾਣ ਮਰਿਆਦਾ ਕੀ ਹੈ, ਸਤਿਕਾਰ ਕੀ ਹੈ, ਉਹਨੇ ਕਿਹਨੇ ਲੋਕਾਂ ਨਾਲ ਰਾਬਤਾ ਰੱਖਣਾ, ਕਿਹਨਾਂ ਨਾਲ ਨਹੀਂ ਰੱਖਣਾ, ਉਹ ਸਾਰੀਆਂ ਮਰਿਆਦਾਵਾਂ ਛਿੱਕੇ ਤੇ ਟੰਗੀਆਂ।
ਹੂੰ ਹੂੰ ਹੂੰ
ਸੋ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਹਨੇ ਚਾਪਲੂਸੀ ਕਰੀ ਆ ਪਿਛਲੇ ਪੰਜ ਛੇ ਮਹੀਨਿਆਂ ਦੌਰਾਨ, ਔਰ ਉਹ ਤੋਂ ਲੱਗਦਾ ਹੀ ਸੀ, ਵੈਸੇ ਉਹਦਾ ਮਨਸ਼ਾ ਸੀਗਾ ਵੀ ਤਖਤ ਕੇਸਗੜ੍ਹ ਸਾਹਿਬ ਜਾਂ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਮੈਨੂੰ ਕਿਧਰੇ ਲਾ ਦੇਣ ਸੁਖਬੀਰ ਸਿੰਘ ਬਾਦਲ, ਪਰ ਉਹ ਗੱਲ ਨਹੀਂ ਬਣੀ।
ਹੂੰ ਹੂੰ
ਹੁਣ ਇਨਡਾਇਰੈਕਟਲੀ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਲੱਗਣ ਦੀ ਜਿਹੜੀ ਉਹ ਕਰੀ ਹੈਗੀ ਆ। ਔਰ ਮੈਨੂੰ ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ, ਮੈਂ ਕਹਿ ਸਕਦਾ ਵੀ ਉਹ ਧਾਰਮਿਕ ਪੁਰਸ਼ ਨਹੀਂ ਹੈਗੇ, ਉਹ ਪੂਰੀ ਧਰਮ ਦੇ ਬਾਣੇ ਵਿੱਚ ਉਹ ਪੂਰੀ ਤਰ੍ਹਾਂ ਰਾਜਨੀਤੀ ਨੂੰ ਪਰਨਾਏ ਹੋਏ ਵਿਅਕਤੀ ਹੈਗੀ ਆ।
ਜੀ। ਤੇ ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਅਜੇ Jathedar Kuldeep Singh Gargaj ਹੋਣੀ, ਉਹ ਆਪਣੇ ਆਪ ਨੂੰ ਹੀ ਅਜੇ ਉਹਨਾਂ ਨੂੰ ਵੀ ਆਪਾਂ ਕਹਿ ਲਈਏ ਕਿ ਪੂਰੇ ਤਰੀਕੇ ਦੇ ਨਾਲ ਜਿਹੜਾ ਕੌਮ ਨੇ ਐਕਸੈਪਟ ਨਹੀਂ ਕੀਤਾ ਹੈਗਾ ਜਿਸ ਤਰੀਕੇ ਦੇ ਨਾਲ ਨਿਯੁਕਤੀ ਹੁੰਦੀ ਹੈ, ਫਿਰ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਾਰੇ ਜਾਂ ਆਪਾਂ ਕਹਿ ਲਈਏ ਕਿ ਆਉਣ ਵਾਲੇ ਦਿਨਾਂ 'ਚ ਫਿਰ ਫਖਰੇ ਕੌਮ ਵਾਲਾ, ਕਿਉਂਕਿ ਅਕਾਲੀ ਦਲ ਦੀ ਚਾਹੇ ਮਾਘੀ ਵਾਲੀ ਸਟੇਜ ਹੋਵੇ ਜਾਂ ਪਿਛਲੇ ਦਿਨੀ ਹੋਰ ਜਿੰਨੇ ਵੀ ਕੁਛ ਇਕੱਠ ਹੋਏ ਨੇ ਉਹਦੇ ਵਿੱਚ ਬਾਰ-ਬਾਰ ਉਹ ਫਖਰੇ ਕੌਮ ਵਾਲਾ, ਫਿਰ ਉਹ ਵੀ ਮਸਲਾ ਜਿਹੜਾ ਹੈ ਉਹ ਵੀ ਫਿਰ ਦੁਬਾਰਾ ਦਿੱਤਾ ਜਾ ਸਕਦਾ ਹੈ, ਜਾਂ ਜਿਹੜਾ ਫੈਸਲਾ akal takht ਸਾਹਿਬ ਤੋਂ ਦੋ ਦਸੰਬਰ ਨੂੰ ਹੋਇਆ ਸੀ ਉਹ ਫਿਰ ਕੈਂਸਲ ਹੋ ਸਕਦਾ ਹੈ?
ਨਹੀਂ ਕਰਿਆ, ਨਹੀਂ ਕਰਿਆ।
ਕੀ ਕੁਝ ਚੱਲ ਰਿਹਾ?
ਹਾਂਜੀ ਹਾਂਜੀ ਸੋ ਜਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੇ ਪੈਰ ਜਮਾਉਣੇ ਸ਼ੁਰੂ ਕਰੇ ਆ, ਇੱਕ ਤਾਂ ਵੀ ਰਾਤ ਦੇ ਹਨੇਰਿਆਂ ਵਿੱਚ ਹੋਈ ਨਿਯੁਕਤੀ ਨਹੀਂ ਉਹ ਪ੍ਰਵਾਨਗੀ ਲੱਭ ਰਹੇ ਹੈਗੇ ਆ। ਸੋ ਖਾਲਸਾ ਪੰਥ ਨੇ ਮਨੋਂ ਉਹਨਾਂ ਨੂੰ ਪ੍ਰਵਾਨ ਨਹੀਂ ਕਰਿਆ ਹਾਲੇ, ਹਨਾ।
ਜੀ ਹੂੰ ਹੂੰ
ਸੋ ਉਹ ਇੱਕ ਤਰ੍ਹਾਂ ਨਾਲ ਹਾਲੇ ਵੀ ਸੁਖਬੀਰ ਸਿੰਘ ਬਾਦਲ ਦੇ ਟੂਲ ਦੇ ਤੌਰ ਤੇ ਜਾਂ ਪਰਮਜੀਤ ਸਿੰਘ ਸਰਨਾ ਦੇ ਟੂਲ ਦੇ ਤੌਰ ਤੇ ਵਰਤੇ ਜਾ ਰਹੇ ਹੈਗੇ ਆ।
ਹੂੰ
ਸੋ ਹੁਣ ਗਿਆਨੀ ਰਘਬੀਰ ਸਿੰਘ ਵਰਗਾ ਆਪਾਂ ਕਹਿ ਸਕੀਏ ਵੀ ਕਿੰਨਾ ਸੌਫਟ ਸਪੋਕਨ, ਗੁਰਬਾਣੀ ਦੇ ਰੰਗ ਵਿੱਚ ਰੰਗੀ ਹੋਈ ਰੂਹ, ਜੇ ਉਹ ਕੁਝ ਬੋਲਦੇ ਵੀ ਆ ਤਾਂ ਕਿੰਨੀ ਆਪਾਂ ਕਹੇ ਵੀ ਕਿੰਨੇ ਡਿਸਪਲਿਨ ਵਿੱਚ, ਕਿੰਨੇ ਸਹਿਜ ਵਿੱਚ ਆ ਜਿਹੜੇ ਅਸਲ ਵਿੱਚ ਜਿਹੜੀਆਂ ਰੰਗ ਗੁਰਬਾਣੀ ਦੇ ਰੰਗ ਵਿੱਚ ਰਤੀਆਂ ਰੂਹਾਂ ਹੁੰਦੀਆਂ, ਉਹਨਾਂ ਦਾ ਇਹ ਸਟੇਟਸ ਔਰ ਇਹ ਕਰੈਕਟਰ ਹੁੰਦਾ ਹੈਗਾ।
ਜੀ ਸਹਿਜ ਦੇ ਨਾਲ ਬੋਲਦੇ ਹੋ ਜੀ। ਹੂੰ ਹੂੰ
ਸੋ ਗਿਆਨੀ ਰਣਜੀਤ ਸਿੰਘ ਵਾਲਾ ਤਾਂ ਆਪਾਂ ਬਿਲਕੁਲ ਹੀ ਦੇਖ ਚੁੱਕੇ ਹਾਂ ਵੀ ਉਹਨਾਂ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਹੂੰ ਹੂੰ
ਸੋ ਗਿਆਨੀ ਕੁਲਦੀਪ ਸਿੰਘ ਨੂੰ ਵੀ ਜਿਹੜਾ ਹੈਗਾ ਵੀ ਉਹ ਮਰਿਆਦਾ ਰੱਖਣੀ ਪਵੇਗੀ।
ਉਹ ਆਪਣੀ ਪ੍ਰਵਾਨਗੀ ਲਈ ਜਿਹੜੀਆਂ ਗਲਤੀਆਂ ਕਰਨੀਆਂ ਸ਼ੁਰੂ ਕੀਤੀਆਂ ਉਹਨਾਂ ਨੇ। ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਆ ਵੀ ਉਹ ਮੁੜ ਕੇ ਹੋ ਸਕਦਾ ਦੋ ਮਹੀਨਿਆਂ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੜ ਕੇ ਫਖਰੇ ਕੌਮ ਦਾ ਅਵਾਰਡ ਆ ਜਿਹੜਾ ਉਹ ਵਾਪਸ ਕਰ ਦਿੱਤਾ ਜਾਵੇ।
ਹੂੰ ਹੂੰ
ਔਰ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਜਿਹੜਾ ਉਹਨਾਂ ਨੇ ਵੈਸੇ ਟਾਰਗੇਟ ਮਿਥਿਆ ਅਠਾਰਾਂ ਜੂਨ ਤੱਕ ਵੀ ਉਹ ਤੋਂ ਬਾਅਦ ਆ ਜਿਹੜਾ ਪ੍ਰੋਗਰਾਮ ਆ ਸੋ ਉਹ ਰਾਜਨੀਤਿਕ ਸ਼ੁਰੂ ਕਰਨਗੇ।
ਜੀ ਜੀ
ਸੋ ਉਹਦੇ ਬਾਰੇ ਜਿਹੜੇ ਫੈਸਲੇ ਆ, ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਕੇ ਸਿੱਖ ਕੌਮ ਦੇ ਉੱਤੇ ਜਬਰੀ ਥੋਪਣ ਲਈ ਜੋ ਕੁਝ ਵੀ ਕੀਤਾ ਜਾ ਸਕੇਗਾ, ਕਿਉਂਕਿ ਉਹਨਾਂ ਦੀ ਨਿਯੁਕਤੀ ਹੋਈ ਉਹ ਇਸ ਕਾਰਜ ਲਈ ਹੈਗੀ।
ਹੂੰ ਜੀ ਜੀ
ਸੋ ਉਹ ਆਪਣੇ ਆਪਾਂ ਕਹਿ ਸਕਦੀ ਹੈ ਹਾਲਾਂਕਿ ਬਹੁਤ ਤਿੱਖੇ ਸ਼ਬਦ ਆ ਵੀ ਉਹ ਜਿਨ੍ਹਾਂ ਨੇ ਉਹਨਾਂ ਨੂੰ ਲਾਇਆ ਹੈਗਾ ਪਰਮਜੀਤ ਸਿੰਘ ਸਰਨਾ ਤੇ ਸੁਖਬੀਰ ਸਿੰਘ ਬਾਦਲ ਨੇ, ਸੋ ਉਹਨਾਂ ਦਾ ਜਿਹੜਾ ਆ ਜਿਹੜੀ Ranjit Singh Gohar ਵਾਲੀ ਹੈਗੀ ਆ, ਇਹ ਤੋਂ ਸ਼ੁਰੂਆਤ ਹੋ ਗਈ।
ਹੂੰ ਜੀ ਜੀ ਹੂੰ
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣਾ ਪਹਿਲਾ ਕੰਮ ਕਢਾ ਲਿਆ ਕੁਲਦੀਪ ਸਿੰਘ ਗੜਗੱਜ ਤੋਂ। ਹੁਣ ਇਹ ਕਿੱਥੋਂ ਤੱਕ ਜਾਂਦੀ ਆ, ਇਹਨਾਂ ਦੇ ਡਿੱਗਣ ਦੀ ਅਵਸਥਾ ਕਿੰਨੀ ਦੂਰ ਜਾ ਕੇ ਡਿੱਗਦੇ ਆ, ਇਹ ਡਿਪੈਂਡ ਕਰੂਗਾ ਵੀ ਅੰਦਰ ਆਤਮਿਕ ਗਿਆਨ ਕਿੰਨਾ, ਅੰਦਰੋਂ ਗੁਰਬਾਣੀ ਨਾਲ ਕਿੰਨੇ ਜੁੜੇ ਹੋਏ ਹੈਗੇ ਆ, ਜਾਂ ਫਿਰ ਬਾਹਰਲੀ ਰਾਜਨੀਤੀ ਕਿੰਨਾ ਪ੍ਰਭਾਵ ਪਾ ਰਹੀ ਹੈ ਤੇ ਕਿੰਨੇ ਹਮਲੇ ਕਰ ਰਹੀ ਹੈ, ਉਹਨਾਂ ਹਮਲਿਆਂ ਦੇ ਖਿਲਾਫ ਐਂਟੀਬਾਡੀ, ਗੁਰਬਾਣੀ ਦੀ ਐਂਟੀਬਾਡੀ ਕਿੰਨੀ, ਇਹਦੇ ਤੇ ਡਿਪੈਂਡ ਕਰੂ।
ਜੀ ਜੀ ਹੂੰ ਜੀ ਜੀ ਹੂੰ ਜੀ ਹੂੰ ਜੀ ਕਿੰਨੀ ਕੁ ਹੈਗੀ ਆ। ਜੀ ਬਿਲਕੁਲ ਜੀ, ਅਜੇ ਵੀ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਪਰਖ ਵਾਲਾ ਜਿਹੜਾ ਸਮਾਂ ਹੈ ਉਹ ਹੈਗਾ ਹੈ। ਜਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਚੱਲ ਰਹੇ ਨੇ, ਜਿਸ ਤਰੀਕੇ ਦੇ ਨਾਲ ਫੈਸਲੇ ਲਏ ਜਾ ਰਹੇ ਨੇ, ਇਹਨਾਂ ਦੇ ਵਿੱਚੋਂ ਬਹੁਤ ਕੁਝ ਜਿਹੜੇ ਝਲਕਾਰੇ ਪੈਣਗੇ ਤੇ ਫਿਰ ਗੱਲ ਉਹੀ ਹੈ ਕਿ ਅਖੀਰ ਤੇ ਆ ਕੇ ਕੀ ਇਹ ਫੈਸਲੇ ਪੰਥ ਨੂੰ, ਕੌਮ ਨੂੰ ਮਨਜ਼ੂਰ ਹੋਣਗੇ ਨਾ ਨਹੀਂ, ਜਾਂ ਕੌਮ ਕਿਵੇਂ ਰਿਐਕਟ ਕਰਦੀ ਹੈ, ਗੱਲ ਤੇ ਉਸ ਕਚਹਿਰੀ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਖੜੇ ਹੋਣਾ ਹੈ, ਕੀ ਉਸ ਚੋਂ ਪਾਸ ਹੋਣਾ ਹੈ ਜਾਂ ਨਹੀਂ, ਗੱਲ ਉੱਥੇ ਜਾ ਕੇ ਜਿਹੜੀ ਮੁੱਕਣੀ ਹੈਗੀ ਹੈ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਜਿਹੜੀ ਹੁਣ ਤਖਤ ਵਰਸਸ ਤਖਤ ਦੇ ਹਾਲਾਤ ਜਿਹੜੇ ਪੈਦਾ ਹੋ ਗਏ ਨੇ, ਕੀ ਇਹਦੇ ਪਿੱਛੇ ਵੀ ਰਾਜਨੀਤੀ ਹੈਗੀ ਹੈ? ਕੀ ਕਹੋਗੇ ਇਸ ਦੇ ਬਾਰੇ? ਇਧਰੋਂ ਹੁੰਦਾ ਹੈ, ਫਿਰ ਉਧਰੋਂ ਪਟਨਾ ਸਾਹਿਬ ਵਾਲੇ ਬੰਨਿਓ ਵੀ ਜਿਹੜਾ ਹੈਗਾ ਜਥੇਦਾਰ ਕੁਲਦੀਪ ਸਿੰਘ ਹੋਣਾ ਨੂੰ ਹੀ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ।
ਹਾਂਜੀ ਹਾਂਜੀ ਸੋ ਇਹ ਹੁਣ ਇੱਕ ਰਾਜਨੀਤੀ ਦੀ ਖੇਡ ਹੈਗੀ ਹੈ। ਸੋ ਰਾਜਨੀਤੀ ਦੀ ਇਸ ਗੰਦੀ ਖੇਡ ਵਿੱਚ ਸਾਡੇ ਤਖਤ ਸਾਹਿਬਾਨ ਨੂੰ ਜਿਹੜਾ ਹੈ ਫੁੱਟਬਾਲ ਵਾਂਗੂ ਵਰਤਿਆ ਜਾ ਰਿਹਾ ਹੈਗਾ।
ਹੂੰ
ਸੋ ਜਿਹੜੀ ਪਹਿਲ ਹੈਗੀ ਆਪਾਂ ਕਿਹਾ ਵੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਕੀਤੀ ਹੈ, ਇੱਕ ਗਲਤ ਫੈਸਲਾ ਲਿਆ ਉਹਨਾਂ ਨੇ। ਗਿਆਨੀ ਰਣਜੀਤ ਸਿੰਘ ਨੂੰ ਜਿਹੜਾ ਹੈਗਾ ਵੀ ਉੱਥੇ ਮੁੜ ਕੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਉੱਥੇ ਤਖਤ ਤੇ ਮੁੜ ਕੇ ਨੌਕਰੀ ਦੇਣ ਦਾ ਇੱਕ ਤਰ੍ਹਾਂ ਨਾਲ ਕਵਾਇਦ ਸ਼ੁਰੂ ਹੋਈ ਹੈ। ਸੋ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਗਿਆਨੀ ਰਣਜੀਤ ਸਿੰਘ ਕਿਸੇ ਵੀ ਪੱਖੋਂ ਧਾਰਮਿਕ ਪੁਰਸ਼ ਨਹੀਂ ਜਾਪਦੇ। ਉਹਨਾਂ ਦੀ ਬੋਲਬਾਣੀ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੀ ਫੇਸ ਰੀਡਿੰਗ, ਉਹ ਕਿਸੇ ਵੀ ਤਰ੍ਹਾਂ ਇੱਕ ਧਾਰਮਿਕ ਪੁਰਸ਼ ਵਾਲੀ ਜਿਹੜੀ ਹੈਗੀ ਆ ਇੱਕ ਅਧਿਆਤਮਿਕਤਾ ਵਾਲਾ ਜਿਹੜਾ ਝਲਕਾਰਾ ਮਿਲਦਾ ਹੁੰਦਾ ਉਹ ਨਹੀਂ ਆ ਰਿਹਾ। ਉਹ ਪੂਰੀ ਤਰ੍ਹਾਂ ਇੱਕ ਰਾਜਨੀਤੀਵਾਨ ਵਿਅਕਤੀ ਹੈਗੀ ਆ। ਉਹਨੂੰ ਅਕਾਲੀ ਦਲ ਵਿੱਚ ਬਾਦ ਪ੍ਰਕਾਸ਼ ਸਿੰਘ ਬਾਦਲ ਵਾਲੇ ਜਾਂ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਵਿੱਚ ਕੋਈ ਅਹੁਦਾ ਦੇ ਦਿੱਤਾ ਜਾਂਦਾ ਤਾਂ ਉਹ ਚੰਗੀ ਗੱਲ ਸੀਗੀ।
ਹੂੰ
ਹੁਣ ਗਿਆਨੀ ਕੁਲਦੀਪ ਸਿੰਘ ਨੇ ਜਿਹੜੀ ਗਲਤੀ ਕੀਤੀ ਹੈ, ਉਸ ਗਲਤੀ ਦੇ ਫਿਰ ਵਿਰੋਧ ਵਿੱਚ ਆ ਜਿਹੜਾ ਹੈਗਾ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਨੇ ਦੁਬਾਰੇ ਗਿਆਨੀ ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਔਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਰਿਹਾ ਹੈ ਨਾ।
ਜੀ ਹੂੰ
ਉਸ ਗਲਤੀ ਤੋਂ ਬਾਅਦ ਹੁਣ ਅਕਾਲੀ ਦਲ ਦੀਆਂ ਇੰਸਟਰਕਸ਼ਨਸ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਆ, ਉਹਨਾਂ ਨੇ ਇੱਕ ਤਖਤ ਸ੍ਰੀ ਪਟਨਾ ਸਾਹਿਬ ਦੇ ਖਿਲਾਫ ਆ ਜਿਹੜੀ ਮੁਹਿੰਮ ਵਿੱਢ ਦਿੱਤੀ ਹੋਈ ਹੈ।
ਹੂੰ
ਸੋ ਇਹ ਰਾਜਨੀਤੀ ਚੱਲ ਰਹੀ ਹੈਗੀ ਆ, ਬਹੁਤ ਘਟੀਆ ਰਾਜਨੀਤੀ ਚੱਲ ਰਹੀ ਹੈ। ਇਹਦੇ ਵਿੱਚ ਸਾਡੇ ਤਖਤ ਸਾਹਿਬਾਨ ਦੀ ਜਿਹੜੀ ਮਾਨ ਮਰਿਆਦਾ ਉਹ ਵੱਟੇ ਤੇ ਆ ਰਹੀ ਹੈਗੀ ਆ।
ਹੂੰ
ਸੋ ਜਿਹੜੇ ਪੰਜ ਸਿੰਘ ਸਾਹਿਬਾਨ ਉੱਥੇ ਕੰਮ ਕਰਦੇ ਆ, ਉਹੀ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਉਹ, ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ।
ਹੂੰ ਹੂੰ
ਸੋ ਉਹ ਡਰਾ ਧਮਕਾ ਕੇ ਜਿਹੜਾ ਸੁਖਬੀਰ ਸਿੰਘ ਬਾਦਲ ਐਂਡ ਪਾਰਟੀ ਆ, ਤੇ ਉਧਰੋਂ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਦੀ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਿਹੜੇ ਇਨਫਲੂਐਂਸਰ ਹੈਗੇ ਆ, ਉਹ ਦੂਜੇ ਤਖਤਾਂ ਨੂੰ ਜਿਹੜੇ ਹੈਗੇ ਆ ਉਹ ਵਰਤ ਰਹੇ ਹੈਗੇ ਆ।
ਜੀ ਹੂੰ
ਸੋ ਇਸ ਗੰਦੀ ਰਾਜਨੀਤਿਕ ਖੇਡ ਵਿੱਚ ਸਾਡੇ ਤਖਤ ਸਾਹਿਬਾਨ ਦੀ ਮਾਨ ਮਰਿਆਦਾ ਜਿਹੜੀ ਉਹ ਸਵਾਲਾਂ ਦੇ ਘੇਰੇ ਵਿੱਚ ਆ ਰਹੀ ਹੈ, ਜਿਹੜੀ ਕਿ ਬਹੁਤ ਦੁਖਦਾਈ ਹੈ। ਖਾਲਸਾ ਪੰਥ ਦੀ ਧਾਰਮਿਕ ਰਹਿਤਲ ਲਈ ਇਹ ਬਹੁਤ ਦੁਖਦਾਈ ਗੱਲਾਂ ਨੇ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਹੈ ਜਦੋਂ ਦੋ ਦਸੰਬਰ ਦੇ ਫੈਸਲੇ ਆਏ ਸੀ ਤੇ ਉਦੋਂ ਤਖਤਾਂ ਦੀ ਮਾਣ ਮਰਿਆਦਾ ਆਪਾਂ ਕਹੀਏ ਕਿ ਇੰਨੀ ਜ਼ਿਆਦਾ ਉੱਚੇ ਪੱਧਰ ਤੇ ਪਹੁੰਚ ਗਈ ਸੀ ਕਿ ਜਿਹੜੇ ਬਾਕੀ ਦੇ ਧਰਮਾਂ ਵਾਲੇ ਹੈਗੇ ਆ ਉਹ ਵੀ ਇਹ ਦੇਖ ਰਹੇ ਸਨ ਕਿ ਸਾਡੇ ਕੋਲ ਵੀ ਇਹੋ ਜਿਹਾ ਜਿਹੜਾ ਸਿਸਟਮ ਹੈ ਉਹ ਹੋਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਅੰਦਰੋਂ ਅੰਦਰੀ ਉਹਨਾਂ ਨੇ ਕਿਸ ਤਰੀਕੇ ਦੀ ਜਿਹੜੀ ਗੇਮ ਚਲਾਈ ਹੈਗੀ ਹੈ ਕਿ ਉਸ ਮਾਣ ਮਰਿਆਦਾ ਨੂੰ ਜਿਹੜੀ ਹੈ ਦੁਬਾਰਾ ਢਾਹ ਲਾਈ ਜਾ ਸਕੇ। ਔਰ ਇਸ ਟਾਈਮ ਜੇ ਇਹਨਾਂ ਹਾਲਾਤਾਂ ਦੇ ਵਿੱਚ ਤਖਤਾਂ ਦੇ ਵਿੱਚ ਆਪਸੀ ਇਸ ਤਰੀਕੇ ਦੀ ਬਿਆਨਬਾਜ਼ੀ ਹੁੰਦੀ ਹੈਗੀ ਹੈ ਤੇ ਉਹਦੀ ਆਪਾਂ ਚਰਮ ਸੀਮਾ ਕਹਿ ਸਕਦੇ ਹਾਂ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਤੇ ਕੀ ਕੁਝ ਜਿਹੜਾ ਹੈ ਵਾਪਰਦਾ ਹੈਗਾ ਹੈ।